ਰਾਸ਼ਿੰਗ ਤੇ ਸੁਖਬੀਰ ਸਿੰਘ ਰੱਖੇ ਨੇ ਦੂਜੇ ਕੇਸ ਦੇ ਵਿੱਚ ਦੋਨੋਂ ਹੀ ਹਨ ਨਹੀਂ ਤੇ ਉਹਦਾ ਮਤਲਬ ਹੈ ਸਾਫ ਤੌਰ ਜਿਹੜਾ ਮੈਲੀਗੇਸ਼ਨ ਲਾਣਾ ਤੁਹਾਡੀ ਸਰਕਾਰ ਇਸ ਨੋਟ ਸੈਂਸਰ ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਸੁਖਬੀਰ ਸਿੰਘ ਬਾਦਲ ਨੂੰ ਤੇ ਸ਼ਰੋਮਨ ਇਕਾਲੀ ਦਲ ਨੂੰ ਤਾਂ ਸਾਫ ਤੌਰ ਭਰੀਅਲ ਚੋਮਾ ਕਰ ਦਿੱਤਾ ਜੇ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਇੱਕ ਜਗ੍ਹਾ ਤੋਂ ਇੱਕ ਆਰਡਰ ਦਿੰਦੇ ਨੇ ਸਬਸੀਕੁਐਂਟ ਦੋ ਇਵੈਂਟਸ ਹੁੰਦੇ ਨੇ ਉਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਹੋ ਸਕਦੀ ਕਿ ਇੱਕ ਚਲਾਨ ਦੇ ਵਿੱਚ ਚੀਮਿਸਟਰ ਦਾ ਤੇ ਉਹਨਾਂ ਦੇ ਲੜਕੇ ਦਾ ਨਾਂ ਹੈ ਦੂਜੇ ਵਿੱਚੋਂ ਦਾ ਨਾਂ ਹੀ ਕੋਈ ਨਾ ਹੋਏ ਇਸ ਤੋਂ ਬਾਅਦ ਸਰ ਮੈਂ ਤੁਹਾਨੂੰ ਅਗਲੀ ਗੱਲ ਕਹਿਣਾ ਚਾਹੁੰਦਾ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਜੀ ਸਰ ਵੀ ਉਹਦੇ ਤੇ ਵੀ ਆਵਾਂਗੇ ਹਾਂ ਆਪਣੇ ਦਿਲੇ ਦੀ ਕੋਈ ਗੱਲ ਹੈ ਆਈ ਵਿਲ ਕਮ ਟੂ ਥੈਟ ਪਰ ది ਬੈਕਗ੍ਰਾਉਂਡ ਐ ਦੀ ਹਿਸਟਰੀ ਪੰਜਾਬ ਦੇ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਆਪਾਂ ਪ੍ਰੋਮਿਸ ਕੀ ਕੀਤਾ ਵਾਦਾ ਕੀ ਕੀਤਾ ਸੀ ਇਸੇ ਵਾਦੇ ਤੇ ਤੁਸੀਂ ਆਏ ਸੀ ਫੇਰ ਸਰ ਸਾਢੇ 3 ਸਾਲ ਅੱਜ ਬੀਤ ਗਏ ਤਰਾਸਦੀ ਵੇਖੋ ਪੰਜਾਬ ਦੀ ਮੇਰੇ ਵੀਰੋ ਜਿਹੜੇ ਪੋਸਟਰ ਬੋਏ ਦੇ ਨਾਂ ਤੇ ਪਾਰਟੀ ਪਾਵਰ ਚਾਹਦੀ ਜਿਹਦਾ ਨਾਂ ਇਸਤੇਮਾਲ ਕੀਤਾ ਜਾਂਦਾ ਉਹ ਅੱਜ ਹੁਸ ਦੇ ਵਿੱਚ ਨਹੀਂ ਆ ਵੇਖੋ ਵੱਡੀ ਤਰਾਸਦੀ ਸਾਢੇ 3 ਸਾਲ ਉਹ ਲਿਲਕੜੀਆਂ ਕੜਦਾ ਵਰ ਗਿਆ ਕੁਮਰ ਵਿਜੇ ਪ੍ਰਤਾਪ ਅਸੀਂ ਮਦਦ ਕਰਦੇ ਰਹੇ ਸਪੀਕਰ ਸਾਹਿਬ ਉਹ ਗਰੀਬ ਨੂੰ 5-7 ਮਿੰਟ ਤੇ ਦੇ ਦਿਓ ਬੋਲਣ ਵਾਸਤੇ ਜੇ ਤੁਸੀਂ ਸਹੀ ਬਣੇ ਗੁਰੂਆਂ ਦੇ ਨਾਲ ਸਾਡੀਆਂ ਪਰੰਪਰਾਵਾਂ ਨਾ ਸਕੇ ਹੁੰਦੇ ਤੁਸੀਂ ਵਕਤ ਦਿੰਦੇ ਇੱਕ ਮਿੰਟ ਦਾ ਟਾਈਮ ਨਹੀਂ ਦਿੰਦਾ ਉਹਨੂੰ ਮਾਰ ਕੇ ਇਹ ਬਿਲਕੁਲ ਕੇ 5 ਸਾਲ ਵਾਸਤੇ ਬੰਦ ਕਰੋ ਉਹਨੂੰ ਇੱਕ ਮਿੰਟ ਦੀ ਇਹ ਬਿਲਕੁਲ ਗਲਤ ਹੈ ਮੈਂ ਤੁਹਾਨੂੰ ਹੁਣੇ ਕੱਢ ਕੇ ਦਿੰਦਾ ਲੋੜ ਨਾਲੋਂ ਵੱਧ ਉਹਨਾਂ ਦੇ ਬੰਦੇ ਨਾਲੋਂ ਵੱਧ ਮੈਂ ਉਹਨਾਂ ਨੂੰ ਟਾਈਮ ਦਿੰਦਾ ਰਿਹਾ ਔਰ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਤਕਾਰ ਨਾਲੋਂ ਵੱਧ ਕਿਸੇ ਦਾ ਸਤਕਾਰ ਮੇਰੇ ਮਨ 'ਚ ਨਹੀਂ ਹੈ ਦੁਨੀਆ ਦੀ ਹਰੇਕ ਹਰੇਕ ਤਾਕਤ ਉਹ ਵਾਹ ਸਤਕਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਹਨਾਂ ਦੇ ਕਰਕੇ ਮੈਂ ਇੱਥੇ ਬੈਠਾ ਜੇ ਕੋਈ ਗਲਤੀ ਵੀ ਹੋਈ ਉਹਦੇ ਹੱਥੇ ਮੈਂ ਮਾਫੀ ਵੀ ਮੰਗਦਾ ਲੇਕਿਨ ਮੇਰੇ ਵੱਲੋਂ ਪੂਰਾ ਸਤਕਾਰ ਦੇਣ ਦੀ ਕੋਸ਼ਿਸ਼ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੈ ਔਰ ਹੁੰਦੀ ਰਹੇਗੀ ਜੀ ਬਾਜਵਾਜੀ ਮੈਂ ਮੰਨ ਲੇਣਾ ਇਸ ਕਰਨ ਛੱਡ ਲੀਆ ਪਾ ਅੱਜ ਕੁਮਰ ਸਾਹਿਬ ਬਾਹਰ ਪਾਰਟੀ ਕੋ 5 ਸਾਲ ਵਾਸ ਹੈ ਅੱਜ ਕੁਮਰ ਵੀ ਬਾਹਰ ਤੇ ਅੱਜ ਬਾਦਲ ਵੀ ਬਾਹਰ ਆਸਾ ਪ੍ਰਕਾਸ਼ ਸਿੰਘ ਵੀ ਬਾਦਲ ਤੇ ਸੁਖਬੀਰ ਸਿੰਘ ਵੀ ਬਾਦਲ ਇਹ ਸੌਦਾ ਤੁਹਾਡਾ ਬਦਲਾ ਨਾ ਹੋਇਆ ਨਹੀਂ ਤੇ ਸਾਫ਼ ਤੌਰ 'ਤੇ ਪੁੱਛਣਾ ਚਾਹਨਾ ਡਰਾਮੇ ਤੋਂ ਇਲਾਵਾ ਯੂ ਹੈਵ ਕੰਪਰੋਮਾਈਜ਼ਡ ਵਿਦ ਬਾਦਲਸ ਉਹ ਕੰਪਰੋਮਾਈਜ਼ ਕਿਹੜੀ ਗੱਲਾਂ ਹੋਇਆ ਇਹ ਆਂਦਾ ਟਾਈਮ ਹੀ ਤੁਹਾਨੂੰ ਦੱਸੇਗਾ ਸਾਰੀਆਂ ਚੀਜ਼ਾਂ ਇਹ ਬਿੱਲੀ ਥੈਲਿਓਂ ਬਾਹਰ ਆਣੀ ਇਹਦਾ ਕਾਰਨ ਕੀ ਹੋਇਆ ਮੈਂ ਹੋਰ ਅੱਗੇ ਜਾਣਾ ਚਾਹਨਾ ਸਾਰੇ ਹਾਊਸ ਨੂੰ ਦੱਸਣਾ ਚਾਹਨਾ ਮੇਰੇ ਵੀਰੋਂ ਇੰਨੇ ਇੱਕ ਸਕੇ ਸੀ ਬੇਅਦਵੀ ਦੇ ਚਾਰ ਏ ਦੀ ਇਹਨਾਂ ਨੇ ਵੜਾਏ ਨੇ ਚਾਰ ਏ ਦੀ ਦੋ ਐਡਵੋਕੇਟ ਜਨਰਲੋ ਨੇ ਜਿਨ੍ਹਾਂ ਨੇ ਜਿਹੜੇ ਗੁਨਾਹਕਾਰ ਸੀ ਬੇਦਬੀਆਂ ਦੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਬਕਾਇਦਾ ਤੌਰ ਇਹਦੇ ਵਿੱਚ ਰਿਪਰੈਜ਼ੈਂਟ ਕੀਤਾ ਇਹਨਾਂ ਦੇ ਚਾਰ ਏ ਜੀਆਂ ਵਿੱਚੋਂ ਦੋ ਇਹੋ ਜਿਹੇ ਸੀ ਜਿਨ੍ਹਾਂ ਨੇ ਇਸ ਸਰਕਾਰ ਦੇ ਏਜੀ ਇਹਨਾਂ ਨੇ ਉਹ ਜਿਹੜੇ ਆਲਰੇਡੀ ਆਲਰੇਡੀ ਮੈਨੂੰ ਇਹ ਲੱਗਦਾ ਹੈ ਰਿਪਰੈਜ਼ੈਂਟ ਕਰ ਚੁੱਕੇ ਮੈਨੂੰ ਸਰ ਇਹ ਗੱਲਾਂ ਨਹੀਂ ਮੈਂ ਮੈਂ ਮਹਿਸੂਸ ਕਰਦਾ ਕਿ ਆਪਾਂ ਨੂੰ ਇਹ ਮੈਨੂੰ ਪਤਾ ਕਾਨੂੰਨ ਦੇ ਸਬੰਧ ਵਿੱਚ ਇਹ ਕੋਈ ਗੱਲ ਕਰਨੀ ਹੈ ਤੇ ਉਹ ਵੱਧ ਸਾਰਥਕ ਹੋਣੀ ਹੈ ਚਲੋ ਜੋ ਵੀ ਗੱਲਾਂ ਤੁਸੀਂ ਹੁਣ ਤੱਕ ਕੀਤੀਆਂ ਇਹ ਪਬਲਿਕ ਡੋਮੇਨ ਦੇ ਵਿੱਚ ਨਹੀਂ ਮੈਂ ਹੁਣ ਕਾਨੂੰਨ ਤੇ ਆ ਜਾਂਦਾ ਜੀ ਮੈਂ ਮੈਂ ਕਾਨੂੰਨ ਤੇ ਆ ਜਾਣਾ ਛੱਡ ਲੀਏ ਕੋਈ ਮੈਨੂੰ ਪਤਾ ਇੱਕ ਮਿੰਟ ਇੱਕ ਮਿੰਟ ਮੈਨੂੰ ਪੁਆਇੰਟ ਆਫ ਆਰਡਰ ਦਿਓ ਜੀ ਹਾਂਜੀ ਸਪੀਕਰ ਸਾਹਿਬ ਪਿਛਲੇ ਸਮੇਂ ਦੇ ਵਿੱਚ ਜਦੋਂ ਤੋਂ ਇੱਕ ਘਟਨਾਵਾ ਵਾਪਰੀਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਸੋ ਹਰੇਕ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ ਪਰ ਇਹਦੇ ਤੇ ਰਾਜਨੀਤੀ ਬਹੁਤ ਹੋਈ ਆ ਸੋ ਮੈਂ ਇਹ ਬੇਨਤੀ ਕਰਦਾ ਹਾਂ ਇਸ ਸਦਨ ਨੂੰ ਕਿ ਰਾਜਨੀਤੀ ਛੱਡ ਕੇ ਕਿ ਜੋ ਵੀ ਦੋਸ਼ੀ ਨੇ ਚਾਹੇ ਕੋਈ ਵੀ ਆ ਚਾਹੇ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕੋ ਲੀਡਰ ਆ ਇੱਧਰ ਰਾਜਨੀਤੀ ਨਹੀਂ ਹੋਣੀ ਚਾਹੀਦੀ ਸੋ ਅੱਜ ਸਰਕਾਰ ਉਸ ਤੋਂ ਬਾਅਦ ਕਾਂਗਰਸ ਦੀ ਵੀ ਰਹੀ ਆ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਸੋ ਉਹਦੇ ਤੇ ਪਾਰਦਰਸ਼ੀ ਇਨਕੁਆਇਰੀ ਹੋ ਕੇ ਲੋਕਾਂ ਦੇ ਸਾਹਮਣੇ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਸੋ ਪਾਰਦਰਸ਼ੀ ਜਿਹੜੀ ਹੈਗੀ ਆ ਇਹ ਇਹਦੀ ਇਨਕੁਆਇਰੀ ਹੋ ਕੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਇਹ ਜ਼ਰੂਰੀ ਹੈ ਜੀ ਸੋ ਆਪਾਂ ਰਾਜਨੀਤੀ ਕਰਨ ਵਾਸਤੇ ਬੜੇ ਸਬਜੈਕਟ ਨੇ ਬਾਜਵਾਜੀ ਹਾਂ ਪਲੀਜ਼ ਕਮ ਟੂ ਦ ਜ਼ਰੂਰੀ ਇਹ ਸੀ ਬੈਕਗਰਾਉਂਡ ਦੱਸਣੀ ਜ਼ਰੂਰੀ ਸੀ ਹੁਣ ਆਪਾਂ ਇਹਦੇ ਤੇ ਆ ਜਾਈਏ ਜਿਹੜਾ ਨਵਾਂ ਬਿਲ ਆਇਆ ਸਰ ਬਿੱਲੇ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਇਨ ਦੀ ਐਕਟ ਅਨਲੈਸਟ ਦੀ ਕੰਟੈਕਸਟ ਅਦਰਵਾਇਜ਼ ਰਿਕਵਾਇਰਸ ਹੋਲੀ ਸਕ੍ਰਿਪਚਰਸ مینز اینی آف دی اسکریپ کنسیڈرڈ سیکریٹ اینڈ ہیلڈ ایز ہولی بائی ریسپیکٹ رلیجیئس ڈینومیشن اینڈ بے انکلوڈ شری گرو گرنتھ صاحب اور گٹکا صاحب شری مد بھگوت گیتا جی قرآن شریف اینڈ ہولی بائبل سکریپچر دیر اے ڈیفرنس بٹوین اسکریپر اینڈ لگ گرو ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਲਿਵਿੰਗ ਗੁਰੂ تسلیم ਕਰਦੇ ਹਾਂ ਕਿਰਪਾ ਕਰਕੇ ਸਕ੍ਰਿਪਚਰਸ ਦੇ ਨਾਲ ਅਸੀਂ ਇਕਵੇਟ ਨਹੀਂ ਕਰ ਸਕਦੇ ਸੋ ਬਿਲ ਹੈਸ ਟੂ ਡਿਸਾਈਸਿਵਲੀ ਗੋ ਇਨਟੂ ਦਿਸ ਵੈਰੀ ਇੰਪੋਰਟੈਂਟ ਫੈਕਟਰ ਸਰ ਇਹਦੇ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਨੰਬਰ 2 'ਚ ਉਸੇ ਪਹਿਰੇ ਦੇ ਵਿੱਚ ਹੀ ਗੱਲ ਕਹੀ ਬੀ ਅਫੈਂਸ ਮੀਨਸ ਇਨਕਲੂਡਸ ਐਨੀ ਸੈਕਟਰੇਜ ਡੈਮੇਜ ਡਿਸਟਰਕਸ਼ਨ ਡੀਫੇਸਿੰਗ ਡਿਸਫੇਗਰਿੰਗ ਡੀ ਕਲਰਿੰਗ ਡੀ ਫਾਈਲਿੰਗ decomposing, burning, breaking or tearing of any holy scriptures or part thereof. Oh, they wish, sir, theft is not included. Chori ho koi singh wala. That is, theft is not included. So I will like the word theft to be included in this bill, sir. Number one. Number two, sir. Char number te, the investigation of the offences, punishable under this sect, should be conducted by the police not below the rank of a deputy superintendent so of police dsp kare meri raay hai sir jinniya vi siks baniyan jithe bedbi hoyi assi oh sari ajdi te ajdi te level to utte kiti meri raay government nu hoyegi ke ede vich investigation jehdi hai it should be time bound there is no time in this hun aa hon waliyan investigation aa chalde nu aj tak 10 saal ho chuke ne 10 saal ਅਜੇ ਤੱਕ ਫਾਈਨਲ ਚਲਾਨ ਨਾ ਬਰਗਾੜੀ ਬਹਿਬਲ ਕਲਾਂ ਦੇ ਨਾ ਕੋਟ ਕਪੂਰੇ ਦੇ ਦਿੱਤੇ ਗਏ। ਜੋ ਮੈਂ ਦੇਚ ਆਪਣੇ ਵੱਲੋਂ رائے ਦਊਂਗਾ ਮੈਕਸਿਮਮ ਇਨਵੈਸਟੀਗੇਸ਼ਨ ਦਾ ਟਾਈਮ 30 ਦਿਨ ਦਿੱਤੇ ਜਾਂ ਜੀ। 30 ਦਿਨਾਂ ਤੋਂ ਬਾਅਦ ਜੇ ਐਕਸਟਰਾ ਦਿਨ ਕੋਈ 15 ਚਾਹੀਦੇ ਨੇ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ ਉਹ ਕਲੀ ਸੈਂਕਸ਼ਨ ਸ਼ੁੱਡ ਬੀ ਐਟ ਦੀ ਲੈਵਲ ਆਫ ਅ ਐਸਐਸਪੀ ਆਫ ਅ ਡਿਸਟ੍ਰਿਕਟ। ਜੇ 45 ਦਿਨ ਬੀਤਣ ਤੋਂ ਬਾਅਦ ਫੇਰ ਵੀ ਐਕਸਟਰਾ ਟਾਈਮ ਚਾਹੀਦਾ ਫੇਰ ਡਾਇਰੈਕਟਰ ਜਨਰਲ ਆਫ ਪੁਲਿਸ ਜਿਹੜਾ ਸਟੇਟ ਦਾ ਕੱਲਾ ਉਹੀ ਟਾਈਮ ਦੇ ਸਕਦਾ ਸੋ ਦਾ ਡਾਇਰੈਕਟਰ ਜਨਰਲ ਪੁਲਿਸ ਨੂੰ ਇਹਦੀ ਗੰਭੀਰਤਾ ਪਤਾ ਹੋਏ ਤੇ ਇਹੋ ਕਰੇ ਜੀ ਇਕਸਰ ਇਸ ਤੋਂ ਅੱਗੇ ਮੈਂ ਜਾਣਾ ਇਹ ਚਾਹਨਾ ਕਿ ਜਿੱਥੇ ਵੀ ਕੋਈ ਇਨਵੈਸਟੀਗੇਸ਼ਨ ਗਲਤ ਪਾਈ ਜਾਏ ਜਾਂ ਬਾਇਸਟ ਪਾਈ ਜਾਏ ਉਹ ਅਫਸਰ ਜਿਹੜਾ ਉਹਦੇ ਅਗੇਂਸਟ ਪ੍ਰੋਸੀਕਿਊਸ਼ਨ ਹੋਣੀ ਚਾਹੀਦੀ ਇਹ ਨਹੀਂ ਕਿ ਤੁਸੀਂ ਜੋ ਮਰਜ਼ੀ ਲਿਖ ਦਿਓ ਮੈਂ ਅੱਗੇ ਕਚਹਿਰੀਆਂ ਤੋਂ ਬਾਹਰ ਸੁੱਟੇ ਜਾਣ ਇਨਵੈਸਟੀਗੇਸ਼ਨ ਫਾਲਟੀ ਨਜ਼ਰ ਆਏ ਉਹਨੂੰ ਕੋਈ ਕਿਸੇ ਕਿਸਮ ਦਾ ਉਸ ਤੇ ਇਤਰਾਜ਼ ਵੀ ਨਾ ਜਤਾਇਆ ਜਾਏ ਉਹਨੂੰ ਉਹਦੀ ਨੌਕਰੀ ਦੇ ਵਿੱਚ ਕਿਸੇ ਕਿਸਮ ਦੀ ਬੰਦਿਸ਼ ਵੀ ਨਾ ਪੈ ਸੋ ਉਹਦੇ ਵਿੱਚ ਅਸੀਂ ਚਾਹਾਂਗੇ ਕਿ ਪ੍ਰੋਸੀਕਿਊਸ਼ਨ ਉਸ ਇਨਵੈਸਟਿੰਗ ਜਰਨਲਿਸਟ ਸੌਰੀ ਉਹਦੀ ਅਫਸਰਦੀ ਹੋਣੀ ਚਾਹੀਦੀ ਪੰਜਵਾਂ ਕੋਈ ਵੀ ਰਿਲੀਜੀਅਸ ਪ੍ਰੋਟੈਸਟਰ ਕਿਤੇ ਵੀ ਪਬਲਿਕ ਪਲੇਸ ਤੇ ਹੋਏ ਉੱਥੇ ਇਹ ਕਾਨੂੰਨ ਹੋਣਾ ਚਾਹੀਦਾ ਕੋਈ ਰੀਅਲ ਬੁਲੇਟਸ will not be fired ਅਸਲ ਦੀ ਗੋਲੀ ਨਹੀਂ ਚਲਣੀ ਚਾਹੀਦੀ देयर ਆ ਰਿਅਸ ਮੀਨਸ ਵਰਲਡ ਓਵਰ ਜਿਸ ਤਰ੍ਹਾਂ ਕੰਟਰੋਲ ਕਰਦੇ ਅਸਲ ਗੋਲੀਆਂ ਨਹੀਂ ਚਲਾਉਂਦੇ ਇੱਥੇ ਦੇਖ ਕੇ 47 ਤੱਕ ਚੱਲੀਆਂ ਨੇ ਤਾਂ ਮੇਰੀ ਗੁਜ਼ਾਰਿਸ਼ ਇਹ ਨਹੀਂ ਇਹ ਮੇਰੀ ਆਪਣੀ رائے ਹੈ ਮੈਂ ਆਪਣੀ ਇਹ ਗੱਲ ਇਹੀ ਰੱਖਣਾ ਚਾਹਾਂਗਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਯੂ ਗਿਵਨ ਮੀ ਟਾਈਮ ਆਫ ਦਿਸ ਵੈਰੀ ਇੰਪੋਰਟੈਂਟ ਇਸ਼ੂ ਥੈਂਕ ਯੂ ਥੈਂਕ ਯੂ ਸ਼੍ਰੀ ਮਾਨ ਅਮਨ ਅਰੋੜਾ ਜੀ ਬਾਤ ਅੱਛਾ ਅੱਛਾ ਹਰਪਾਲ ਸਿੰਘ ਕੀਮਤ ਮਾਨਯੋਗ ਸਪੀਕਰ ਸਾਹਿਬ ਬहोत-ਬहोत ਧੰਨਵਾਦ ਜਿਸ ਤਰ੍ਹਾਂ ਲੀਡਰ ਪਾਪੋ ਜੀ ਨੇ ਪੁਰਾਣੇ 2015 ਤੇ 16 ਦੇ ਉਹ ਜਿਕ ਘਟਨਾ ਕ੍ਰਮ ਪਰੇ ਜ਼ਿਕਰ ਕੀਤਾਗਾ ਕਿ ਕਿਸ ਤਰ੍ਹਾਂ 2015 ਤੇ 16 ਦੇ ਅੰਦਰ ਬਰਗਾੜੀ ਦੇ ਅੰਦਰ ਬਾਈਬਲ ਕਲਾਂ ਦੇ ਅੰਦਰ ਉਸ ਸਮੇਂ ਦੀ ਸਰਕਾਰ ਅਕਾਲੀ ਦਲ ਬੀਜੇਪੀ ਦੀ ਸਰਕਾਰ ਦੇ ਸਮੇਂ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ ਮੈਂ ਥੋੜਾ ਜਿਹਾ ਇਸ ਤੋਂ ਪਿੱਛੇ ਜਾਣਾ ਚਾਹੁੰਦਾ ਬੜਾ ਇਤਿਹਾਸਿਕ ਪਸ਼ੋਕੜ ਆ ਕਿਉਂਕਿ ਜਦੋਂ ਵੀ ਮੈਨੂੰ ਇਹ ਲੱਗਦਾਗਾ ਕਿ ਜਿੰਨਾ ਕਿ ਮੇਰਾ ਰਾਜਨੀਤਿਕ ਤਜਰਬਾਗਾ ਦਾ ਜਿੰਨਾ ਕਿ ਮੇਰੀ ਪਹੁੰਚ ਆ ਸੋਚਣ ਦੀ ਮੈਨੂੰ ਲੱਗਦਾਗਾ ਕਿ ਜਦੋਂ ਵੀ ਜਿਸ ਸਮੇਂ ਵੀ ਅਕਾਲੀ ਦਲ ਭਾਜਪਾ ਦੀ ਗਵਰਨਮੈਂਟ ਆਈ ਜਾਂ ਧਰਮ ਦੇ ਨਾਂ ਤੇ ਗਵਰਨਮੈਂਟ ਬਣੀ ਉਸੇ ਸਮੇਂ ਕਿਸੇ ਨਾ ਕਿਸੇ ਰੂਪ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਉਣ ਦਾ ਯਤਨ ਯਾ ਤਾਂ ਉਸ ਸਮੇਂ ਦੀਆਂ ਸਰਕਾਰਾਂ ਨੇ ਕੀਤਾ ਜਾਂ ਉਸ ਸਮੇਂ ਦੀਆਂ ਸਰਕਾਰਾਂ ਨੇ ਮਿਲ ਕੇ ਕੋਈ ਸਾਜ਼ਿਸ਼ ਕਰਾ ਨਹੀਂ ਕੀਤਾ ਜਿਹੜੇ ਪੰਜਾਬ ਦਾ ਮਨਕਰੂਨ ਤੋੜਨਾ ਚਾਹੁੰਦੇ ਸੀ ਜਿਹੜੇ ਪੰਜਾਬ ਦੇ ਅੰਦਰ ਅੱਗ ਲਾਉਣਾ ਚਾਹੁੰਦੇ ਸੀ ਮੈਂ ਇੱਕ ਵਾਕਾ ਜ਼ਿਕਰ ਕਰ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਮੈਂ ਸਿਰਫ ਇੱਕ ਵਾਕਾ ਦਾ ਜ਼ਿਕਰ ਕਰੂੰਗਾ ਕਿ 1986 ਦੇ ਅੰਦਰ ਨਕੋਦਰ ਦੇ ਵਿੱਚ ਮਾਜੋਕ ਸਪੀਕਰ ਸਾਹਿਬ ਨਕੋਦਰ ਦੇ ਅੰਦਰ 1986 ਦੇ ਅੰਦਰ ਪੰਜ ਜਿਹੜੀਆਂ ਪਵਿੱਤਰ ਬੀੜਾ ਸੀਗੀਆਂ ਉਹਨਾਂ ਨੂੰ ਅਗਨ ਭੇਟ ਕੀਤਾ ਗਿਆ ਗੁਰਦੁਆਰਾ ਸਹਿਬ ਅਰਜਨ ਸਾਹਿਬ ਨਕੋਦਰ ਦੇ ਅੰਦਰ ਜਲੰਧਰ ਦੇ ਨੇੜੇ ਨਕੋਦਰ ਸਾਹਿਬਾ ਜੀ ਉਥੇ ਅਰਜਨ ਸਾਹਿਬ ਗੁਰੂ ਗੁਰਦੁਆਰਾ ਅਰਜਨ ਸਾਹਿਬ ਐਡ ਗੁਰਦੁਆਰਾ ਅਰਜਨ ਸਾਹਿਬ ਦੇ ਵਿੱਚ ਪੰਜ ਪਵਿੱਤਰ ਵੀੜਾ ਜਿਹੜੀਆਂ ਉਹ ਅਗਨ ਭੇਟ ਕੀਤੀਆਂ ਗੀਆਂ 2 ਫਰਵਰੀ ਦਾ ਇਹ ਵਾਕਿਆ ਹੈਗਾ ਔਰ 4 ਫਰਵਰੀ 1986 ਨੂੰ ਜਦੋਂ ਲੋਕ ਜਿਹੜੇ ਨੇਗੇ ਪੀਸਫੁਲ ਪ੍ਰੋਟੈਸਟ ਕਰ ਰਹੇ ਸੀ ਜਦੋਂ ਲੋਕ ਜਿਹੜੇ ਧਰਨਾ ਦੇ ਰਹੇ ਸੀ ਜਿਸ ਤਰ੍ਹਾਂ ਬਰਗਾੜੀ ਦੇ ਵਿੱਚ ਹੋਇਆ ਉਸ ਸਮੇਂ ਚਾਰ ਜਿਹੜੇ ਨੌਜਵਾਨ ਸੀਗੇ ਉਸ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਉਹਨਾਂ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਜਿਨ੍ਹਾਂ ਵਿੱਚੋਂ ਰਵਿੰਦਰ ਸਿੰਘ ਲਿੱਤਰਾ ਬਲਤੇਰ ਸਿੰਘ ਰਾਮਗੜ੍ਹ ਸ਼ਾਹ ਖਰਸਾ ਤੁਹਾਡੇ ਪਿੰਡੋਂ ਸੀ ਮੈਨੂੰ ਲੱਗਦਾ ਹੈ ਤੁਹਾਡੇ ਪਿੰਡ ਦੇ ਸੀ ਰਣਜੀਤ ਸਿੰਘ ਲ ਸੌਰੀ ਬਲਤੇਰ ਸੀ ਰਾਮਗੜ੍ਹ ਹਾਂ ਰਾਮਗੜ੍ਹ ਚਿਲਮਲ ਸਿੰਘ ਗੁਰਸੀਆਣਾ ਹਰਮਿੰਦਰ ਸਿੰਘ ਇਹ ਚਾਰ ਨੌਜਵਾਨ ਜਿਹੜੇ ਉਸ ਸਮੇਂ ਸ਼ਹੀਦ ਕਰ ਦਿੱਤੇ ਗਏ ਸੀ ਉਸ ਸਮੇਂ ਜਿਹੜੀ ਸਰਕਾਰ ਸੀ ਪੰਜਾਬ ਦੇ ਅੰਦਰ ਜੇ ਮੈਂ ਗਲਤ ਨਾ ਹੋਵਾਂ ਮੈਨੂੰ ਕਰੈਕਟ ਕਰ ਦਿਓ ਜਿੱਥੇ ਵੀ ਮੈਂ ਗਲਤ ਹੋਇਆ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੀ ਮੁੱਖ ਮੰਤਰੀ ਸੀ ਔਰ ਕੈਪਟਨ ਕਮਲਜੀਤ ਸਿੰਘ ਉਸ ਸਮੇਂ ਹੋਮ ਮਿਨਿਸਟਰ ਸੀਗੇ ਔਰ ਸਰਦਾਰ ਸੁਖਜਿੰਦਰ ਸਿੰਘ ਜੀ ਉਸ ਸਮੇਂ ਐਜੂਕੇਸ਼ਨ ਮਿਨਿਸਟਰ ਸੀ ਜਿਨ੍ਹਾਂ ਦੇ ਫਰਜ਼ੰਦ ਸੁਖਪਾਲ ਸਿੰਘ ਖੈਰਾ ਜੀ ਆਈ ਥਿੰਕ ਉਸ ਸਮੇਂ ਮੈਂਬਰ ਨੇਗੇ ਇਹਨਾਂ ਦੇ ਫਾਦਰ ਸਾਹਿਬ ਸੀ ਜੇ ਮੈਂ ਗਲਤ ਹਾਂ ਖਰਾਸਾ ਮੈਨੂੰ ਜਰੂਰ ਦਰਸਤ ਕਰ ਦਿਓ ਤਾਂ ਉਸ ਸਮੇਂ ਇਹ ਜਿਹੜੇ ਵਿਅਕਤੀ ਉਸ ਸਮੇਂ ਦੀ ਵਿਧਾਨ ਸਭਾ ਦੇ ਅੰਦਰ ਮੈਂਬਰ ਵੀ ਸੀਗੇ ਔਰ ਉਸ ਸਮੇਂ ਦੀ ਸਰਕਾਰ ਦੇ ਵਿੱਚ ਸੀਗੇ ਪਰ ਲੇਕਿਨ ਅਫਸੋਸ ਇੱਕ ਵੀ ਐਕਸ਼ਨ ਕੋਈ ਵੀ ਐਫ ਆਈ ਆਰ 1986 ਤੋਂ ਲੈ ਕੇ 2022 ਤੱਕ ਕਦੇ ਵੀ ਨਹੀਂ ਹੋਈ ਬਲਕਿ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਜਦੋਂ ਰਾਮਗੜ੍ਹ ਪਿੰਡ ਦੇ ਅੰਦਰ ਬਲਤੇਰ ਸਿੰਘ ਜੀ ਦੇ ਨਾਂ ਦੇ ਉੱਤੇ ਜਿਹੜਾ ਗੇਟ ਬਣਾਉਣ ਦੀ ਗੱਲ ਆਈ ਤਾਂ ਉਸ ਵੇਲੇ ਉਸ ਵੇਲੇ ਦੇ ਮਨਿਸਟਰ ਜਿਨ੍ਹਾਂ ਕੋ ਮੈਨੂੰ ਉਸ ਤੋਂ ਪਿੰਡ ਦੇ ਬਸਰੀਕਾਂ ਨੇ ਦੱਸਿਆਗਾ ਕਿ ਸੁਖਜਿੰਦਰ ਸਿੰਘ ਜੀ ਨੇ ਬਹੁਤ ਵਿਰੋਧ ਕੀਤਾ ਔਰ ਬਹੁਤ ਵੱਡੀ ਐਜੀਟੇਸ਼ਨ ਹੋਣ ਤੋਂ ਬਾਅਦ ਉਹ ਜਿਹੜਾ ਉੱਥੇ ਬਿਲਕੁਲ ਦੇ ਦੇ ਦਾਂਗੇ ਮੈਂ ਗੱਲ ਨੂੰ ਕੰਪਲੀਟ ਕਰਨਾ ਮੈਂ ਕਹਾਂ ਦੇ ਦੇਆਗੇ ਇੱਕ ਮਿੰਟ ਇੱਕ ਮਿੰਟ ਜੀ ਮਾ ਜੀ ਹਾਂ ਜੀ ਹਾਂ ਜੀ ਨੇ ਹਾਂ ਜੀ ਔਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਨੇ ਉਹ ਤਾਂ ਇਸ ਦੁਨੀਆ 'ਚ ਹੈ ਹੀ ਨਹੀਂਗੇ ਜੀ ਔਰ ਸਾਰੇ ਬਸਰੀ ਦੇ ਮੇਰੇ ਪਿੰਡ ਬਾਰੇ ਇਹਨਾਂ ਨੂੰ ਕਿਸੇ ਜਮਾਨਤ ਜਬਤ ਬੰਦੇ ਨੇ ਕੋਈ ਮਿਸਲੀਡਿੰਗ ਫੈਕਟਸ ਤੇ ਨੂੰ ਇਥੇ ਬੋਲੀ ਜਾਂਦੇ ਸਦਨ ਚ ਠੀਕ ਔਰ ਮੇਰੇ ਪਿਤਾ ਜੀ ਨੇ ਜਦ ਦਰਬਾਰ ਸਾਹਿਬ ਵਿੱਚ ਫੌਜ ਭੇਜੀਗਾ ਪੁਲਿਸ ਭੇਜੀ ਬਲੈਕ ਥੰਡਰਜ਼ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਨੇ ਉਸੇ ਦਿਨ ਠੀਕ ਸਰਦਾਰ ਸੁਖਜੀਤ ਸਿੰਘ ਬਰਨਾਲਾ ਦੀ وزارت ਚੋ ਬਤੌਰ ਕੈਬਨਿਟ ਮਨਿਸਟਰ ਸਿਵਾ ਦਿੱਤਾ ਸੀਗਾ ਠੀਕ ਦੈਟ ਇਜ਼ ਹਾਊ ਟੂ ਅਪਹੋਲਡ ਦੀ ਵੈਲਿਊਜ਼ ਆਫ ਪੋਲਿਟਿਕਸ ਐਂਡ ਮੋਰੈਲਿਟੀ ਔਰ ਜੋ ਆਸਥਾ ਸੀ ਦਰਬਾਰ ਸਾਹਿਬ ਦੀ ਕੀ ਅੱਜ ਇਹ ਬਿਲ ਤੇ ਗੱਲ ਹੋ ਰਹੀ ਜੀ ਤੁਸੀਂ ਬਾ ਬਾਜੋ ਬਾਜਵਾ ਸਾਹਿਬ ਨੇ ਬਾਜਵਾ ਸਾਹਿਬ ਨੇ ਆਪਣੀ ਸਾਰੀ ਗੱਲ ਕਰ ਲਈ ਐ ਵਿਧਾਨ ਸਭਾ ਨੂੰ ਪੁਆਇੰਟ ਆਫ ਆਰਡਰ ਮਿਲ ਗਿਆ ਹੈ ਡੋంట్ ਟ੍ਰਾਈ ਟੂ ਹੈਂਡਹੋਲਡ ਸਪੀਕਰ ਪਲੀਜ਼ ਸੈਟ ਡਾਊਨ ਕੀ ਬੋਲੋ ਜੀ ਬੋਲੋ ਤੁਸੀਂ ਕੀਮਾ ਜੀ ਬੋਲੋ ਤੁਸੀਂ ਠੀਕ ਹੈ ਬੈਠੋ ਤੁਸੀਂ ਮਾਨਜੋਗ ਸਪੀਕਰ ਸਾਹਿਬ ਬੋਲੋ ਮਾਨਜੋਗ ਸਪੀਕਰ ਸਾਹਿਬ ਸਤਿਕਾਰ ਦੀ ਮਰਿਆਦਾ ਦਾ ਧਿਆਨ ਰੱਖਿਆ ਜਾਵੇ ਮਾਜੋਗ ਸਪੀਕਰ ਸਾਹਿਬ ਕਿਸੇ ਵੀ ਸਪੀਕਰ ਨੂੰ ਡਰਫ ਨਾ ਕੀਤਾ ਜਾਵੇ ਮੈਂ ਤਾਂ ਅੱਜ ਬੋਲਣਾ ਵੀ ਨਹੀਂ ਚਾਹੁੰਦਾ ਸੀ ਜੀ ਬੋਲੋ ਮੈਂ ਬੋਲਣਾ ਚਾਹੁੰਦਾ ਸੀਗਾ ਜਦੋਂ ਮਾਜੋਗ ਲੀਡਰ ਆਫ ਦੀ ਆਪੋਜੀਸ਼ਨ ਸਾਹਿਬ ਨੇ ਇਤਿਹਾਸ ਦੇ ਪੰਨਿਆਂ ਦੀ ਗੱਲ ਕੀਤੀ ਕਿ ਇਤਿਹਾਸ ਦੇ ਅੰਦਰ ਕੀ ਕੁਝ ਹੋਇਆਗਾ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰ ਰਹੇ ਹਾਂ ਸਰ ਅੱਜ ਅਸੀਂ ਪਵਿੱਤਰ ਸਾਡੇ ਧਾਰਮਿਕ ਗ੍ਰੰਥਾਂ ਦੀ ਹੋ ਰਹੀ ਬੇਅਦਬੀ ਨੂੰ ਪ੍ਰੋਟੈਕਟ ਕਰਨ ਦੇ ਲਈ ਬਚਾਉਣ ਦੇ ਲਈ ਗੱਲ ਕਰ ਰਹੇ ਹਾਂ ਸੋ ਸਾਨੂੰ ਇਤਿਹਾਸ ਦੇ ਅੰਦਰ ਜਾਣਾ ਚਾਹੀਦਾ ਹਿਸਟਰੀ ਦੇ ਅੰਦਰ ਜਾਣਾ ਚਾਹੀਦਾ ਘਬਰਾਉਣਾ ਨਹੀਂ ਚਾਹੀਦਾ ਮੈਂ ਜਿਹੜੀਆਂ ਆਤਮਾ ਮੈਂ ਇਸ ਦੁਨੀਆ ਤੋਂ ਚਲੀਆਂ ਗਈਆਂ ਮੈਂ ਉਹਨਾਂ ਦਾ ਇਹ ਨਹੀਂ ਕਹਿ ਰਿਹਾ ਕਿ ਉਹਨਾਂ ਨੇ ਕਿੰਨਾ ਜੁਰਮ ਕੀਤਾ ਜਾਂ ਕੀ ਕੀਤਾ ਮੈਂ ਤਾਂ ਸਿਰਫ ਇਤਿਹਾਸਕ ਤੌਰ ਤੇ ਕੁਝ ਪੱਖ ਪੇਸ਼ ਕਰ ਰਿਹਾ ਕਿ ਉਹ ਵੀ ਉਸ ਸਮੇਂ ਸਰਕਾਰਾਂ ਵਿੱਚ ਸੀਗੇ ਉਹਨਾਂ ਦੇ ਪਿੰਡਾਂ 'ਚ ਘਟਨਾਵਾਂ ਹੋਈਆਂ ਉੱਥੇ ਇਲਾਕੇ 'ਚ ਘਟਨਾਵਾਂ ਹੋਈਆਂ ਕਿਸ ਤਰ੍ਹਾਂ ਸਿੱਖ ਸੰਗਤ ਨੇ ਇਕੱਠੇ ਹੋ ਕੇ ਉਸ ਪਿੰਡ ਦੇ ਅੰਦਰ ਉਸ ਗੇਟ ਦਾ ਨਿਰਮਾਣ ਕਰਾਇਆ ਔਰ ਉਹਦਾ ਅਰਦਾਸ ਹੋਈ ਕਿ ਹਾਂ ਜਿਹੜੇ ਵੀ ਲੋਕ ਲੰਘਿਆ ਕਰਨਗੇ ਉਹ ਘਟੋ-ਘਟ ਅਟ ਲੀਸਟ ਬਲਤੇਰ ਸਿੰਘ ਜੀ ਨੂੰ ਨਮਸਕਾਰ ਕਰਕੇ ਤਾਂ ਲੰਘਿਆ ਕਰਨਗੇ ਗੱਲ ਤਾਂ ਇੱਥੇ ਇੰਨੀ ਕੀ ਆ ਗੱਲ ਇਹ ਨਹੀਂ ਹੈਗੀ ਕਿ ਮੈਂ ਕਿਸੇ ਨੂੰ ਦੋਸ਼ੀ ਰਨਿੰਗ ਕਮੈਂਟਰੀ ਲਾਗੀ ਕੀ ਜਾਵੇ ਪਰ ਲੇਕਿਨ ਤੁਸੀਂ ਘਬਰਾਓ ਨਾ ਸਰਦਾਰ ਸਾਹਿਬ ਮੈਂ ਕੋਈ ਗਲਤ ਗੱਲੀਲੀ ਕਰ ਰਿਹਾ ਮੈਂ ਤਾਂ ਕਹਿੰਦਾ ਤੁਹਾਡੇ ਆਪਣਾ ਛੇਰ ਨੋਡ ਦਾ ਸੀਤਾ ਜਾਵੇ ਬੜੇ ਬੜੇ ਹੋ ਸੀਗੇ ਛੇਰ ਨੋਡ ਦਾ ਸੀਤਾ ਜਾਵੇ ਆਪਣਾ ਮੰਤਰੀ ਜੀ ਚੇਅਰ ਨੂੰ ਅਡਰੈਸ ਕਰੋ ਜੋ ਵੀ ਕੋਈ ਚੇਅਰ ਵੀ ਆ ਗਿਆ ਤਾਂ ਬਿਨਾ ਕਿਹਾ ਜਾ ਰਿਕਾਰਡ ਨਾ ਕੀਤਾ ਜਾਵੇ ਤੁਸੀਂ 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 ਆਪਣੀ ਤੁਸੀਂ ਬੈਠੋ ਟੀਮਾ ਜੀ ਬੋਲੋ ਤੁਸੀਂ ਐਦਾਂ ਕਰੋ ਟੀਮਾ ਜੀ ਤੁਸੀਂ ਟੀਮਾ ਜੀ ਸਾਹਿਬ ਬੋਲੋ ਟੀਮਾ ਸਾਹਿਬ ਐਦਾਂ ਕਰੋ ਦ ਲਾਸਟ ਵਿਧਾਨ ਸਭਾ ਦੀਆਂ ਲਾਸਟ ਵਿਧਾਨ ਸਭਾ ਦੀਆਂ ਪ੍ਰੋਸੀਡਿੰਗਾਂ ਕਢਾ ਲਓ ਦੇਖ ਲਓ ਕਿੰਨਾ ਕੁ ਬੋਲਦਾ ਸੀਗਾ ਇਹ ਤਾਂ ਕਾਲੀਦਾਸ ਦੇ ਤਲਵੇ ਚੜਦਾ ਸੀ ਗਿਰਦੇ 15 ਜਿਹੜੇ ਪਰਚਾ ਦਰਜ ਹੋਇਆ ਜਦੋਂ 2015 ਮੈਨੂੰ ਥੋੜਾ ਜਾ ਹੁਣ हट ਕੇ ਮੈਂ ਗੱਲ ਕਰਨੀ ਚਾਹਾਂਗੇ ਬੋਲਣੀ ਲੱਗੇ ਇਹ ਸਰਦਾਰ ਜੀ ਬੋਲਣ ਲੱਗੇ ਮੈਂ ਇਹਨਾਂ ਨੂੰ ਹੱਟ ਕੇ ਦੱਸ ਦਿਆ ਕਿ ਇਹਨਾਂ ਦਾ ਕੀ ਕਿਰਦਾਰ ਰਿਹਾਗਾ ਤੇ ਕੀ ਕੀਰਦਾਰ ਰਿਹਾ ਮੈਂ ਦੱਸ ਹੀ ਦਿਨਾਂਗਾ ਮਿਸਟਰ ਤੁਸੀਂ ਸ਼ਾਂਤ ਰਹੋ ਤੁਹਾਡਾ ਕਿਰਦਾਰ ਮੈਂ ਦੱਸ ਦਵਾਂ ਜਦੋਂ 2015 ਚ ਜਦੋਂ 2015 ਦੇ ਅੰਦਰ ਸਪੀਕਰ ਸਾਹਿਬ ਇਹਨਾਂ ਦੇ ਸਾਥੀ ਦੇਵੀ ਦੇ ਉੱਤੇ ਗਰਦੇਵ ਸਿੰਘ ਦੇਵੀ ਦੇ ਉੱਤੇ ਮੁਕੱਦਮਾ ਦਰਜ ਹੁੰਦਾਗਾ ਤਾਂ ਉਸਨੇ ਕਿਹਦੇ ਤਲਵੇ ਚੱਕੇ ਸੀ ਤੁਹਾਡੀ ਵਾਰੀ ਆਏਗੀ ਤੁਹਾਡੀ ਵਾਰੀ ਆਏਗੀ ਤੁਸੀਂ ਬੋਲ ਲਾ ਬੈਠੋ ਕਿਹਦੇ ਤਲਵੇ ਚੱਕੇ ਸੀ ਸਕਵੀਰ ਸਿੰਘ ਬਾਦਲ ਦੇ ਕਿਹਦੇ ਤਲਵੇ ਚੱਕੇ ਸੀ ਪ੍ਰਕਾਸ਼ ਸਿੰਘ ਬਾਦਲ ਦੇ ਬੈਸਟਰ 2015 ਚੋਂ ਤੇ ਪਰਚਾ ਦਰਜ ਹੁੰਦਾ ਸੀ ਤੋ 22 ਘੰਟੇ ਡਰੱਗਸ ਸਮੱਗਲਰਾਂ ਨਾਲ ਗੱਲ ਕਰਦਾ ਸੀ ਇਹ ਕਿਰਕਾਹ ਦਾ ਇਟਸ ਫੱਕ ਫੱਕ ਮਿਸਟਰ ਮਿਸਟਰ 2015 ਦੇ ਅੰਦਰ ਇਹ ਰਕਤਾ ਕਤੇਨ ਦੁਆਰਾ ਲਰਦਾਰ ਤੇਰੇ ਦੁਆਰਾ ਲਾਮਿਨੇਟਡ ਮਿਸਟਰ ਸੁਖਪਾਲ ਸਿੰਘ ਜੀ ਤੁਹਾਡੇ ਦੁਆਰਾ ਬੋਲਣ ਦਾ ਗਰਦ ਹੈ ਮੈਂ ਮੰਤਰੀ ਜੀ ਮੁੱਦੇ ਤੇ ਰਹੀਏ ਨਹੀਂ ਸਰ ਮੁੱਦੇ ਤੇ ਲੱਗੇ ਤੇ ਮੈਂ ਮੁੱਦੇ ਤੇ ਵੀ ਆਉਣਾਗਾ ਮੈਂ ਮੁੱਦੇ ਤੇ ਵੀ ਬੋਲਣਾ ਤੁਸੀਂ ਬੈਠੋ ਜੀ ਪਰ ਲੇਕਿਨ ਹਰ ਉਹ ਵਿਅਕਤੀ ਸਾਰੇ ਮੈਂਬਰਾਂ ਨੂੰ ਬੇਨਤੀ ਕੀਤੀ ਆਂ ਕਿ ਹਰੇਕ ਨੂੰ ਮੌਕਾ ਮਿਲੇਗਾ ਤੁਹਾਨੂੰ ਮੌਕਾ ਮਿਲੇਗਾ ਰਜ਼ਵਾਨਿਆਂ ਦੇ ਘਰ ਚ ਪੈਦਾ ਹੋਣਾ ਆਊਗਾ ਅਸੀਂ ਵਿਲ ਹੈਵ ਅਨ ਓਪਰਚੁਨਿਟੀ ਫਾਰ ਰਿਪਰਟਲ ਆ ਸਾਡੇ ਸਾਰੇ ਲੋਕ ਗਰੀਬਾਂ ਦੇ ਤੁਹਾਨੂੰ ਮੌਕਾ ਦਿੱਤਾ ਜਾਏਗਾ ਇਹ ਨਹੀਂ ਹੋਣੀ ਲੈਟ ਹਿਮ ਕੰਪਲੀਟ ਇਹ ਟੀਮ ਦਾ ਪਤਲਾ ਮਜ਼ਦੂਰ ਕਰਦਾਗਾ ਕਦੇ ਕਿਸੇ ਨੂੰ ਕੁਝ ਦੱਸਦਾ ਕਿਸੇ ਕਿਸ ਨੂੰ ਕਹਿੰਦਾ ਕਿ ਦੇ ਕੋਲੇ ਕੁਆਲਿਫਿਕੇਸ਼ਨ ਨਹੀਂ ਹੈਗੀ ਆਪ ਖੋਦ ਪਾਸਟੂ ਪਾਸਾਗਾ ਆਪ ਆਪਣੀ ਡੀਏ ਦੀ ਡਿਗਰੀ ਲੁਕੋਗੇ ਰੱਖਦਾਗਾ ਜਦੋਂ ਤੁਸੀਂ ਆਪਾ ਮੰਤਰੀ ਜੀ ਆਪਾਂ ਗੱਲ ਬੜੇ ਮੁਕੱਦਸ ਇੱਕ ਮਿੰਟ ਮੈਨੂੰ ਮੈਨੂੰ ਇੱਕ ਮਿੰਟ ਕਰੋ ਮੈਂ ਦੱਸਦਾਗਾ ਪੰਜਾਬ ਦੇ ਲੋਕਾਂ ਨੂੰ ਮੰਤਰੀ ਜੀ ਆਹ ਤੇਰੀ ਨਾ ਆਪਣਾ ਮੈਂ ਡੀਏ ਵੇਖਣ ਬੰਦ ਕਰੋ ਜੀ ਬੰਦ ਕਰੋ ਮੰਤਰੀ ਜੀ ਇੱਕ ਮਿੰਟ ਬੈਠੋ ਬੈਠੋ ਤੁਸੀਂ ਬੈਠੋ ਜੀ ਮੈਂ ਬੇਨਤੀ ਕਰਦਾ ਵੀ ਆਪਾ ਬਿੱਲ ਨੂੰ ਆਪਾਂ ਬਿੱਲ ਤੇ ਡਿਸਕਸ ਕਰੀਏ ਕਿਰਪਾ ਕਰਕੇ ਬਿੱਲ ਤੇ ਡਿਸਕਸ ਕਰੀਏ ਬਹੁਤ ਪੰਜਾਬ ਦੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਬਿੱਲ ਹੈ ਬਹੁਤ ਜ਼ਰੂਰੀ ਬਿੱਲ ਹੈ ਇਹਦੀ ਸੀਰੀਅਸਨੈਸ ਬਰਕਰਾਰ ਕਰਕੇ ਰੱਖਿਏ ਸਰਦਾਰ ਅਰਪਾਲ ਸਿੰਘ ਜੀਮਾ ਜੀ ਜੀ ਜੋ ਸਪੀਕਰ ਸਾਹਿਬ ਹੈ ਬੋਲਣਾ ਨਹੀਂ ਚਾਹੁੰਦਾ ਸੀ ਮੈਂ ਸਿਰਫ ਇਤਿਹਾਸਿਕ ਦੀ ਗੱਲ ਇਤਿਹਾਸ ਦੇ ਪੰਨਿਆਂ ਦੀ ਗੱਲ ਕਰ ਰਿਹਾ ਸੀ ਕਿਉਂਕਿ ਜਦੋਂ ਮੈਂ ਦੇਖਦਾ ਹੁਣਾ ਕਈ ਕਿਉਂਕਿ ਕੁਝ ਇਸ ਤਰ੍ਹਾਂ ਦੇ YouTube ਚੈਨਲ ਹੈ ਜਿੰਨਾ ਉੱਤੇ ਜ ਕਿਸੇ ਨੂੰ ਕਹਿ ਦਿੰਦੇ ਨੇ ਇਹ ਬੰਦੂਆ ਮਜ਼ਦੂਰ ਨੇ ਕਿ ਦਲਤਾਂ ਦੇ ਬੱਚੇ ਹੀ ਬੰਦੂਆ ਮਜ਼ਦੂਰ ਨੇ ਜੇ ਤੁਸੀਂ ਜੇ ਤੁਸੀਂ ਰਜਵਾਰਿਆਂ ਦੇ ਘਰੇ ਪੈਦਾ ਹੋਗੇ ਭਾਈ ਜੇ ਤੁਸੀਂ ਜੇ ਤੁਹਾਨੂੰ ਸੋਨੇ ਦੇ ਬਿਸਕਟਾਂ ਵਾਲੇ ਘਰਾਂ ਦੇ ਪੈਦਾ ਹੋਗੇ ਭਾਈ ਸਾਡਾ ਕੀ ਕਸੂਰ ਆ ਸਾਡਾ ਕੀ ਕਸੂਰ ਆ ਸਾਨੂੰ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜਿਹਨੇ ਅਧਿਕਾਰ ਦਿੱਤਾ

ਲੈਟ ਮੀ ਡਿਸਾਈਡ ਦੈਟ ਕਹਿੰਦਾ ਤੇਰੇ ਲੈਟ ਮੀ ਡਿਸਾਈਡ ਦੈਟ ਮਤਲਬ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਕਰਕੇ ਆਇਆ ਇਹ ਹੀ ਨਹੀਂ ਪਤਾ ਕਿ ਜਦੋਂ ਵੀ ਅਦਾਲਤਾਂ ਨਹੀਂ ਆਈਆਂ ਦਿਸ ਇਜ਼ ਐਸ ਟਾਈਪ ਦੀ ਇਨਫੋਰਮੇਸ਼ਨ ਆ ਕਿੰਨਾ ਝੂਠ ਬੋਲਦਾ ਇੱਕ ਮਿੰਟ ਮੰਤਰੀ ਜੀ ਜੀ ਬਾਜਵਾ ਸਾਹਿਬ ਇੱਕ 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 ਮਿੰਟ ਬਾਜਵਾ ਸਾਹਿਬ ਮੇਰੀ ਗੁਜ਼ਾਰਿਸ਼ ਹੈ ਰਿਹਾ ਬਹੁਤ ਗੰਭੀਰ ਸੰਜੀਦਾ ਮੁੱਦਾ ਹੈ ਮੈਂ ਇੱਕ ਮਿੰਟ ਐਫ ਐਮ ਸਾਹਿਬ ਐਫ ਐਮ ਸਾਹਿਬ ਮੈਂ ਸਰ ਆਪਣਾ ਮੰਤਰੀ ਜੀ ਮੈਂ ਐਫ ਐਮ ਸਾਹਿਬ ਨੂੰ ਰਿਕਵੈਸਟ ਮੰਤਰੀ ਜੀ ਮੰਤਰੀ ਜੀ ਮੰਤਰੀ ਜੀ ਪਲੀਜ਼ ਪਲੀਜ਼ ਸਪੀਕਰ ਸਾਹਿਬ ਜੀ ਜੀ ਲੇਟਸ ਨਾਟ ਗੋ ਪਰਸਨਲ ਮੇਰੀ ਬੇਨਤੀ ਹੈ ਐਫਐਮ ਸਾਹਿਬ ਨੂੰ ਵੀ ਲੇਟਸ ਨਾਟ ਗੋ ਪਰਸਨਲ ਇਹ ਗੱਲ ਤੇ ਬਾਹਰ ਵੀ ਹੋ ਸਕਦੀ ਅਸੈਂਬਲੀ ਖਤਮ ਹੋਏਗੀ ਆ ਬਾਹਰ ਪੋਡੀਅਮ ਲੱਗਾ ਹੈ ਜੀ ਪ੍ਰੈਸ ਦਾ ਬੈਠੋ ਉੱਥੇ ਵੀ ਚਾਰਜ ਲਾ ਲੈਣ ਨੂੰ ਆਪਣੇ ਆਪ ਗੱਲ ਕਰ ਸਕ ਬਿਲਕੁਲ ਠੀਕ ਬੈਠ ਹੋ ਗਿਆ ਹੋ ਗਿਆ ਸਪੈਸ਼ਲੀ ਜੀ ਡਾਂਸਰ ਡਾਂਸਰ ਥੈਂਕ ਯੂ ਥੈਂਕ ਯੂ سردار دیکھو جی گل بیٹھو بس ہو گیا جی ہو گیا بالکل ٹھیک منتری جی منتری جی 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 بیٹھو ٹھیک ہے جی میں گل نہیں کرتا گل کرتا پر میں کا ضرور کرنی چاہوں گا میں چلو شام چلو شام شام ਬਾਈਬਾ ਸਾਹਿਬ ਮੈਂ ਨਾ ਗੱਲ ਹੀ ਕਰਨੀ ਚਾਹਦਾ ਸੀ ਮੈਂ ਦੇਖਦਾਗਾ ਕਿ ਹਰ ਰੋਜ਼ ਅਨਸੈਸਰਲੀ ਕਦੇ ਕਿਸੇ ਨੂੰ ਆਪਾਂ ਕਹਿ ਦਿੰਨੇ ਆ ਕਿ ਇਹ ਅਨਪੜਾ ਕਿਤੇ ਕੁਛ ਆ ਕੁਛ ਨਾ ਹੁੰਦਾ ਨਹੀਂ ਕੁਛ ਮੈਂ ਮੈਂ ਬੜੀ ਰਿਸਪੈਕਟਫੁਲੀ ਗੱਲ ਕਰਦਾਗਾ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਸਰਦਾਰ ਜੀ ਮੈਂ ਸਰਦਾਰ ਜੀ ਮੈਂ ਗੱਲ ਮੈਂ ਸਰਦਾਰ ਜੀ ਗੱਲ ਮੈਂ ਮੈਂ ਇਸੇ ਦੀ ਗੱਲ ਦੇਖੋ 1 ਮਿੰਟ ਮੈਂ ਇਸੇ ਦੀ ਗੱਲ ਮੈਂ ਬੇਨਤੀ ਕਰਦਾ ਮੰਤਰੀ ਜੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ ਮੰਤਰੀ ਜੀ ਇਧਰ ਡੈਸਕ 'ਤੇ ਨੋਟਿਸ ਕੀਤਾ ਜਾਵੇ ਮંત્રી ਜੀ ਕੇ ਅਡਰੈਸ ਕਰੋ ਕਿਰਪਾ ਕਰਕੇ ਕਿਉਂਕਿ ਬਾਜਵਾ ਸਾਹਿਬ ਨੇ ਇਤਿਹਾਸ ਕਿਹਾਗਾ ਮੈਂ ਤਾਂ ਫੈਕਟ ਤੇ ਸਾਡੇ ਬੰਦੇ ਬੋਲਣਗੇ ਸਾਡੇ ਬੰਦੇ ਬੋਲਣਗੇ ਸਾਡੇ ਬੰਦੇ ਫੈਕਟ ਤੇ ਬੋਲਣਗੇ ਮੈਂ ਤਾਂ ਸਿਰਫ ਔਰ ਸਿਰਫ ਫੈਕਟ ਦੱਸ ਰਿਹਾ ਹਿਸਟਰੀ ਦੱਸ ਰਹੇ ਆ ਕਿ ਉਹ ਮંત્રી ਜੀ ਕੇ ਅਡਰੈਸ ਕਰੋ ਜਨਾਬ ਐਨਾ ਡਰੋ ਐਨਾ ਤੜਫੋ ਮੈਂ ਸਿਰਫ ਹਿਸਟਰੀ ਦਾ ਮੈਂ ਹਿਸਟਰੀ ਦੱਸ ਰਿਹਾ ਐਨਾ ਤੜਫੋ ਉਹ ਨਾ ਡਰ ਨਾ ਡਰਿਆ ਕਰੋ ਉਹ ਮੈਂ ਕਹਾਂ ਨਾ ਡਰਿਆ ਕਰੋ ਅਸੀਂ ਸਾਬਸੀ ਦੀ ਆਪਾ ਮੰਤਰੀ ਜੀ ਸਾਡੀ ਕੋਦੋ ਕਹਿੰਦੇ ਆ ਕਿ ਤੁਹਾਡੇ ਦੋਸ਼ੀਆਂ ਨਾਲ ਸਰਦਾਰ ਹਰਪਾਲ ਸਿੰਘ ਟੀਮਾ ਜੀ ਕਿ ਖੇਰ ਨੂੰ ਡੈਕ ਕਰੋ ਗੱਲਾਂ ਕਰਦੇ ਸੀ ਚੋਰਾਂ ਦੇ ਨਾਲ ਸਮਗਲਰਾਂ ਦੇ ਨਾਲ ਇੰਟਰਨੈਸ਼ਨਲ ਸਮਗਲਰ ਮੈਂ ਤਾਂ ਕੁਝ ਨਹੀਂ ਕਹਿੰਦਾ ਹੈਗਾ ਪਰਗਤ ਸਿੰਘ ਜੀ ਸਮਝਾਇਆ ਕਿ ਤੁਹਾਡੇ ਨਾਲ ਪੈਂਦੇ ਨੇ ਕਾਲ ਜੀ ਬੋਲੋ ਜੀ ਮੇਰੀ ਬੇਨਤੀ ਹੈ ਤੁਸੀਂ ਸਿਆਣੇ ਪੁਲਿਸ ਸਮਝਾ ਲਿਆ ਕਰੋ ਮੈਂ ਮੰਤਰੀ ਜੀ ਪੁਆਇੰਟ ਕੀਆ ਹੋ ਜੀ ਜੀ ਸੋ ਮੈਂ ਜ਼ਿਆਦਾ ਸਮਝਾ ਰਿਹਾ ਲਊਗਾ ਮੈਂ ਤਾਂ ਕਹਿ ਹੀ ਨਹੀਂ ਮੈਂ ਤਾਂ ਇਹ ਰਨਿੰਗ ਕਮੈਂਟਰੀ ਬੰਦ ਕੀਤੀ ਜਾਵੇ He is allowed to do it. I'll have to name you. You are creating indiscipline. Yes, I'll, this is last warning to you. You will be, no, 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 I, I'm going to name you. I'm going to name you. Please, sit down. Sit down. Sit down. ਬੋਲੋ ਜੀ ਬੋਲੋ ਜੀ ਮੈਂ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਨਕੌਦਰ ਇੱਕ ਮਿੰਟ ਜੀ ਨਕੌਦਰ ਕਾਂਡ ਬਾਰੇ ਇੱਕ ਮਿੰਟ ਇੱਕ ਮਿੰਟ ਸਾਰਾ ਪੰਜਾਬ ਜਾਣਦਾ ਮੈਂ ਸਾਰੇ ਕਿੰਨੀਆਂ ਗੱਲਾਂ ਇਹਨਾਂ ਨੇ ਕਹੀਆਂ ਮੈਂ ਸਾਰੇ ਮੇਰਾ ਖਿਆਲ ਇੱਕ ਗੋ ਵੀ ਝੂਠੇ ਕੀਤਾ ਜਾ ਸਕਦਾ ਇਸ ਨੂੰ ਫਰਾਦ ਨਾਗਾ ਇਹ ਪੜ ਲੈਣੇ ਪੜ ਕੇ ਰੱਖਣਾ ਬੈਠੋ ਪੜੋ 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 ਮੈਂ ਤੁਸੀਂ ਪੜੋ ਮੈਂ ਕਦੋਂ ਕਹਿੰਦਾ ਮੈਂ ਕਦੇ ਮੈਂ ਜੇ ਝੂਠ ਬੋਲਦਾ ਪੜ ਦੋ ਭਾਈ ਮਾਣਯੋਗ ਮੰਤਰੀ ਜੀ ਈਮਾਰੀ ਬੈਠੋ ਤੁਸੀਂ ਈਮਾਰੀ ਬੈਠੋ ਬੈਠੋ ਮੈਂ ਹੋ ਗਈ ਗੱਲ ਜੀ ਹੋ ਗਿਆ ਸਰਦਾਰ ਸਾਹਿਬ ਬੈਠੋ ਤੁਸੀਂ ਸਰਦਾਰ ਰਾਜੋਤ ਸਿੰਘ ਬੈਠ ਜੀ ਆਨਯੋਕ ਸਪੀਕਰ ਸਾਹਿਬ ਇੱਕ ਮਿੰਟ ਕੁਝ ਕਹਿਣਾ ਚਾਹੁੰਦੇ ਮੰਤਰੀ ਜੀ ਜਸਟਿਸ ਇੱਕ ਮਿੰਟ ਜਸਟਿਸ ਮੈਂ ਮੈਂ ਕੰਪਲੀਟ ਹੀ ਕਰਨਾ ਸੀਗਾ ਕਿਹਾ ਕਿ ਤੇ ਤੁਸੀਂ ਬਾਜਬਾ ਸਾਹਿਬ ਨੂੰ ਮੇਰੇ ਡਾਕੂਮੈਂਟ ਦੇ ਰਹੇ ਹੋ ਕਿ ਉਹ ਪੜ੍ਹ ਕੇ ਸੁਣਾਉਣਗੇ ਮੈਂ ਤਾਂ ਬਹਿ ਗਿਆ ਸੀਗਾ ਨਹੀਂ ਨਹੀਂ ਮੇਰਾ ਤਾਂ ਇਹੀ ਵਿਚਾਰ ਸੀ ਸ਼ਾਇਦ ਮੈਂ ਗਲਤ ਪੜਦਾ ਹਾਂ ਮੈਨੂੰ ਪੜ੍ਹਨਾ ਨਹੀਂ ਤਾਂ ਆਉਂਦਾ ਹੈਗਾ ਨਹੀਂ ਨਹੀਂ ਤੁਸੀਂ ਸ਼ਾਇਦ ਇਹ ਪੜ੍ਹ ਕੇ ਸੁਣਾ ਦੇਣਗੇ ਸੋ ਮੈਂ ਤਾਂ ਇਹ ਕਹਿਦਾ ਸੀਗਾ ਕਿ ਜੋ ਜਸਟਿਸ ਗਰਨਾਮ ਸਿੰਘ ਦੀ ਰਿਪੋਰਟ ਜਿਹੜੀ ਆ ਰਿਪੋਰਟ ਦੀ ਇੱਕ ਕਾਪੀ ਤਾਂ ਜਨਾਬ ਤੁਹਾਡੇ ਅਸੈਂਬਲੀ ਦੇ ਅੰਦਰ ਹੈਗੀ ਆ ਜਿਹੜੀ ਐਕਸ਼ਨ ਟੇਕਰ ਰਿਪੋਰਟ ਆ ਉਸ ਸਮੇਂ ਦੀ ਸਰਕਾਰ ਨੇ ਜਿਹੜੀ ਕਿ ਕਾਲੀ ਦਲ ਦੀ ਸੀ ਜਿਹਦੇ ਵਿੱਚ ਮੈਂ ਤਿੰਨ ਦੇ ਨਾਮ ਪਹਿਲਾਂ ਜ਼ਿਕਰ ਕੀਤੇ ਨੇ ਸੀ ਉਹ ਮਨਿਸਟਰ ਸੀਗੇ ਉਹ ਕਿਸੇ ਨਾ ਕਿਸੇ ਉਹਨਾਂ ਦੇ ਬੰਦਿਆਂ ਵੱਲੋਂ ਜਾਂ ਉਹਨਾਂ ਦੇ ਕੋਈ ਉਦੋਂ ਬਾਅਦ ਦੇ ਬੰਦਿਆਂ ਵੱਲੋਂ ਉਹ ਰਿਪੋਰਟ ਆ ਉਹ ਗੁੰਮ ਕਰ ਦਿੱਤੀ ਗਈ ਹੈ ਮੇਰੀ ਤੁਹਾਡੇ ਜਰੀਏ ਹਾਊਸ ਦੀ ਕਮੇਟੀ ਬਣਾ ਦਿਓ ਮੇਰੀ ਗੁਜਾਰਿਸ਼ ਆਗਾ ਸਤਿਕਾਰਯੋਗ ਮੈਂਬਰ ਸਾਹਿਬਾਨ ਲੈ ਲਿਓ ਇਹਨਾਂ ਦੇ ਸਾਡੇ ਲੈ ਲਿਓ ਸਾਡੇ ਨਹੀਂ ਲੈਣ ਇਹਨਾਂ ਵੀ ਲੈ ਲਓ ਜੇ ਸਾਰੇ ਕਮੇਟੀ ਬਣਾ ਦਿਓ ਰਿਪੋਰਟ ਜਿਹੜੀ ਜ਼ਰੂਰ ਲੱਭ ਕੇ ਲਿਆਉਣ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਜਾਏ ਕਿ 1986 ਦੇ ਅੰਦਰ ਕੌਣ ਐਸਐਚਓ ਸੀ ਕੀ ਦੀ ਭੂਆ ਦਾ ਮੁੰਡਾ ਐਸਚਓ ਸੀ ਕਿਹੜਾ ਉਹ ਸਿਮੇ ਦਾ ਕਾਲੀ ਐਮਐਲਏ ਬਣਿਆ ਉਹ ਤੋਂ ਬਾਅਦ ਕਿਹੜਾ ਮਨਿਸਟਰ ਬਣਿਆ ਕਿਹਨੂੰ ਟਿਕਟ ਦਿੱਤੀ ਗਈ ਕੌਣ ਹਾਰ ਗਿਆ ਕੌਣ ਕਾਂਗਰਸ ਚ ਗਿਆ ਕਿਹਦਾ ਚਾਚਾ ਤਾਇਆ ਸੀ ਉਹ ਸਾਰੀ ਕਿਤੇ ਆ ਜਵੇ ਨਾ ਤਾਂ ਮੈਂ ਸਮਝਦਾ ਪੰਜਾਬ ਦੇ ਲੋਕਾਂ ਨੂੰ ਘਟੋ ਘਟੇ ਨਹੀਂ ਵੀ ਹੋਇਆ ਬਹੁਤ ਸਾਰੇ ਦੁਨੀਆ ਤੋਂ ਚਲੇ ਗਏ ਮੈਂ ਤਾਂ ਉਹਨਾਂ ਦੀ ਆਤਮਾ ਲਈ ਅਰਦਾਸ ਵੀ ਕਰਦਾਗਾ ਚਲੇ ਗਏ ਦੁਨੀਆ ਤੋਂ ਪਰ ਲੇਕਿਨ ਦੁਨੀਆ ਨੂੰ ਪਤਾ ਤਾਂ ਲੱਗ ਜਾਣਾ ਚਾਹੀਦਾਗਾ ਕਿ ਭਾਈ ਉਹ ਵਿਅਕਤੀ ਕੀ ਕਰ ਗਿਆ ਅੱਜ ਉਹਨਾਂ ਦੇ ਜਿਹੜੇ ਅਗੇ ਬੱਚੇ ਨੇ ਕਿਉਂ ਕੀ ਕਰ ਰਹੇ ਨੇ ਕਿਵੇਂ ਉਹ ਗੁੰਮਰਾਹ ਕਰ ਰਹੇ ਨੇ ਜਾਂ ਨਹੀਂ ਕਰ ਰਹੇ ਹੌਸ ਨੂੰ ਇਹ ਵੀ ਪਤਾ ਲੱਗ ਜਵੇ ਸੋ ਮੈਂ ਵੀ ਇਹ ਗੁਜਾਰਸ਼ ਆ ਕਿ ਜਿਹੜਾ ਪਾਰਟ 2 ਆ ਪਾਰਟ 2 ਆ ਉਹ ਰਿਪੋਰਟ ਵੀ ਜਿਹੜੀ ਆ ਅਗਲੇ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ-ਪਹਿਲਾਂ ਚਾਹੇ ਡੀਜੀਪੀ ਸਾਹਿਬ ਨੂੰ ਬੇਨਤੀ ਕਰ ਦਿਓ ਚਾਹੇ ਤੁਸੀਂ ਕੋਈ ਕਮੇਟੀ ਬਣਾ ਦਿਓ ਜਿੰਮੇ ਵੀ ਤੁਹਾਨੂੰ ਠੀਕ ਲੱਗਦਾ ਉਹ ਰਿਪੋਰਟ ਆ ਜਾਣੀ ਚਾਹੀਦੀ ਹੈ ਤਾਂ ਕਿ ਜਿਸ ਤਰ੍ਹਾਂ ਸਾਡੇ ਸਾਥੀ ਗੁੱਸੇ ਹੋ ਜਾਂਦੇ ਨੇਗੇ ਉਹ ਗੁੱਸੇ ਨਾ ਹੋਣ ਔਰ ਅਸਲੀਅਤ ਜਿਹੜੀ ਆ ਲੋਕਾਂ ਦੇ ਸਾਹਮਣੇ ਆਦਮੀ ਬਹੁਤ-ਬਹੁਤ ਧੰਨਵਾਦੀ ਥੈਂਕ ਯੂ ਆਹਾ ਸਰਦਾਰ ਸੁਖਪਾਲ ਸਿੰਘ ਜੀ ਸਪੀਕਰ ਸਾਹਿਬ ਦੇਖੋ ਅੱਜ ਆਪਾਂ ਕਿੱਡੇ ਇੰਪੋਰਟੈਂਟ ਇਸ਼ੂ ਤੇ ਬਣਾ ਸਕਦੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਜਿਹੜੀ 10 ਸਾਲ ਤੋਂ ਪਿਛਲੀਆਂ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ ਮੈਂ ਕਹਿ ਰਿਹਾ ਵਾਂ ਉਹਨਾਂ ਨੇ ਸਜ਼ਾ ਬੁਗਤੀਆ ਉਸ ਗੱਲ ਦਾ ਖਮਿਆਜ਼ਾ ਬੁਗਤੀਆ ਸਪੀਕਰ ਸਾਹਿਬ ਕਿੱਡੀ ਅੱਛੀ ਵਾਈਟਲ ਇੰਪੋਰਟੈਂਟ ਡਿਸਕਸ਼ਨ ਜਿਹਦੇ ਲੀਡਰ ਆਫ ਆਪੋਜੀਸ਼ਨ ਨੇ ਪੂਰੀ ਭੂਮਿਕਾ ਮੈਂ ਉਹਦੇ ਚ ਨਹੀਂ ਜਾਣਾ ਚਾਹੁੰਦਾ ਕਿ ਕਿਵੇਂ ਐਫ ਆਈ ਆਰ ਦੇ ਅੱਜ ਤੱਕ 4 ਸਾਲਾਂ ਬਾਅਦ ਚਲਾਨ ਨਹੀਂ ਪੇਸ਼ ਹੋਏ ਔਰ ਜਿਹੜੇ ਲੋਕ ਗੁਨਾਹਗਾਰ ਸੀ ਜਿਨ੍ਹਾਂ ਨੇ ਬੰਦੇ ਮਾਰ ਦਿੱਤੇ ਸਪੀਕਰ ਸਾਹਿਬ ਦੇ ਗਾਟਨ ਸਕਾਟ ਫ੍ਰੀ ਉਹਨਾਂ ਦੇ ਮੁਕਦਮੇ ਸਾਰੇ ਚੰਦੀਗੜ੍ਹ ਟ੍ਰਾਂਸਫਰ ਹੋ ਗਏ ਰੀਸੈਂਟਲੀ ਆਮ ਆਦਮੀ ਪਾਰਟੀ ਇੱਕ ਚਰਨਜੀਤ ਸ਼ਰਮੇ ਦੀ ਜਿਹੜੀ ਇੱਕ ਸੁਪਰੀਮ ਕੋਰਟ ਵਿੱਚ ਐਸ ਐਲ ਪੀ ਨਹੀਂ ਡਿਫੈਂਡ ਕਰ ਸਕੀ ਸਟੇਟ ਦੀ ਐਸ ਐਲ ਪੀ ਡਿਸਪਸ ਹੋਈ 150 ਤੋਂ ਉੱਤੇ ਵਕੀਲ ਹੈ ਸਰਕਾਰੀ ਸੀ ਇੰਨੇ ਤੱਕ ਇੰਪੋਰ ਔਰ ਗਾਂ ਉਹਨਾਂ ਨੂੰ ਕਿਵੇਂ ਫੜਨਾ ਵਾ ਬਿਕੋਜ਼ ਦੇ ਸੇ ਜਸਟਿਸ ਡਿਲੇਡ ਇਸ ਜਸਟਿਸ ਡਿਨਾਈਡ ਚਾਰ ਮਗਲੀਆਂ ਸਰਕਾਰਾਂ ਦਾ ਤਾਂ ਕਸੂਰ ਹੈ ਹੀ ਆ ਸਪੀਕਰ ਸਾਹਿਬ ਲੇਕਿਨ ਤਾਂ ਆ ਪਿਛਲੇ ਸਾਢੇ ਤਿੰਨ ਸਾਲ ਦਾ ਤੁਸੀਂ ਅਬਸੋਰਬ ਨਹੀਂ ਕਰ ਸਕਦੇ ਔਰ ਤੁਸੀਂ ਜਿਹੜਾ ਹੁਣ ਲਾਅ ਬਣਾਓਗੇ ਵੀ ਲੈਟ ਮੀ ਟੈਲ ਯੂ ਇਟ ਕੈਨ ਨਾਟ ਬੀ ਇਟ ਕੈਨ ਨਾਟ ਬੀ ਰੀਟਰੋਸਪੈਕਟਿਵਲੀ ਇਫੈਕਟਿਡ ਜਿਹੜੇ ਬੰਦੇ ਗੁਨਾਹ ਕਰ ਕਰਕੇ ਲੰਘ ਗਏ ਨਾ ਸਪੀਕਰ ਸਾਹਿਬ ਤੁਸੀਂ ਬਣਾ ਵੀ ਲੋ ਪਹਿਲੀ ਗੱਲ ਤੁਹਾਨੂੰ ਪ੍ਰੈਜ਼ੀਡੈਂਸ਼ੀਅਲ ਅਸੈਂਟ ਨਹੀਂ ਮਿਲਣਾ ਐਲੋਬੀ ਨੇ ਕਹਿ ਦਿੱਤਾ ਸਪੀਕਰ ਸਾਹਿਬ ਬਿਕੋਜ਼ ਦਿਸ ਲਾਅ ਇਸ ਦਾ ਡਾਇਰੈਕਟ ਕਲੈਸ਼ ਵਿਦ ਬੀ ਐਨ ਐਸ ਕਲੋਜ਼ਸ ਜਿਵੇਂ ਕੈਪਟਨ ਅਵਨੀਂਦਰ ਸਿੰਘ ਨੇ ਉਸ ਵੇਲੇ ਆਈ ਪੀ ਸੀ ਦੇ ਕਲੋਜ਼ ਨੂੰ ਓਵਰਰਾਈਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਉਹਨਾਂ ਨੇ ਆਪਣਾ ਬਿੱਲ ਨਹੀਂ ਸੀ ਬੜਾਇਆ ਸਪੀਕਰ ਸਾਹਿਬ ਆਈ ਪੀ ਆਈ ਪੀ ਸੀ ਨੂੰ ਉਹ ਜਦੋਂ ਓਵਰਰਾਈਟ ਕੀਤਾ ਉਹ ਗਵਰਨਮੈਂਟ ਆਫ ਇੰਡੀਆ ਨੇ ਪ੍ਰਵਾਨਗੀ ਨਹੀਂ ਦਿੱਤੀ ਤੇ ਪ੍ਰੈਜ਼ੀਡੈਂਟ ਕੋ ਉੱਥੇ ਮਿੱਟੀ ਪੈਰੀ ਉਸ ਬਿੱਲ ਦੇ ਉੱਤੇ ਸਪੀਕਰ ਸਾਹਿਬ ਔਰ ਮਾਰਕ ਮਾਈ ਵਰਡਸ ਇਸ ਬਿੱਲ ਦਾ ਵੀ ਹਸ਼ਰ ਹੋਵੇਗਾ ਬਿਕੋਜ਼ ਤੁਸੀਂ ਇਸ ਗੱਲ ਬਿੱਲ ਵਿੱਚ ਕਲੈਰਿਟੀ ਨਹੀਂ ਹੈਗੀ ਔਰ ਜਿਹੜਾ ਇਹਨਾਂ ਨੇ ਗੱਲ ਕੀਤੀ ਕਿ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਜਾਗ ਦੀ ਜੋਤ ਆ ਉਹਨਾਂ ਨੂੰ ਅਸੀਂ ਡਿਫਰੈਂਟਲੀ ਟਰੀਟ ਕਰਦੇ ਆ ਨਾਰਮਲ ਪੁਥੀਆਂ ਮੈਂ ਕਿਸੇ ਦੀ ਡਿਸਰੈਸਪੈਕਟ ਨਹੀਂ ਕਰਦਾ ਸਪੀਕਰ ਸਾਹਿਬ ਜਿਹੜੇ ਆਮ ਡੇਰਿਆਂ ਤੇ ਬੈਠੇ ਨੇ ਉਹ ਵੀ ਪੁਥੀਆਂ ਬਣਾ ਕੇ ਬੈਠੇ ਉਹਨਾਂ ਦਾ ਵੀ ਉਹੀ ਜਿਹੜੇ ਸਜ਼ਾ ਤੇ ਸਾਡੇ ਵਾਲਿਆਂ ਦੀ ਵੀ ਉਹੀ ਸਜ਼ਾ ਸਪੀਕਰ ਸਾਹਿਬ ਇਹ ਬਹੁਤ ਇੰਪੋਰਟੈਂਟ ਮਸਲਾ ਆ ਔਰ ਜਿਹੜਾ ਮੈਂ ਤਾਂ ਇਹ ਕਹੂੰਗਾ ਕਿ ਇਸ ਬਿੱਲ ਦੀ ਬਣਾ ਲਓ ਤੁਸੀਂ ਕੋਈ ਇਤਰਾਜ਼ ਨਾ ਕਰ ਇਸ ਬਿੱਲ ਤੁਹਾਡਾ ਸਵਾ ਸਾਲ ਇਸ ਗਵਰਨਮੈਂਟ ਦਾ ਟਾਈਮ ਰਹਿ ਗਿਆ ਕਿਸੇ ਨੂੰ ਸਰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ ਕਿਸੇ ਨੂੰ ਸਪੀਕਰ ਸਾਹਿਬ ਸਜ਼ਾ ਨਹੀਂ ਮਿਲਣੀ ਸਾਰੇ ਗੁਨਾਹਗਾਰ ਵੈਦਰ ਦੇ ਆ ਪੋਲਿਟਿਕਲ ਲੀਡਰਸ ਜਾਂ ਉਹ ਪੁਲਿਸ ਵਾਲੇ ਨੇ ਉਹ ਕਿਸੇ ਨਾ ਕਿਸੇ ਚੋਰ ਮੋਰੀ ਰਾਹੀਂ ਉਹ ਸਜ਼ਾਵਾਂ ਨੂੰ ਐਸਕੇਪ ਕਰ ਚੁੱਕੇ ਆ ਜੇ ਤਾਂ ਇਹਦੇ ਤੋਂ ਤੁਸੀਂ ਕੋਈ ਸੰਜੀਦਾ ਐਫਰਟ ਬਣਾਉਣਾ ਵਾ ਕਰਨਾ ਵਾ ਤੇ ਫਿਰ ਇਸ ਦਾ ਕੋਈ ਹੋਰ ਅਲਟਰਨੇਟਿਵ ਲੱਭੋ ਇਹ ਬਿੱਲ ਤੁਹਾਡੇ ਤੁਸੀਂ ਮੇਰੀ ਗੱਲ ਮੈਂ ਫਿਰ ਕਹਿ ਰਿਹਾ ਜਿਹੜੇ ਮਗਰਲੇ ਵੀ ਬਿੱਲ ਜਿਹੜੇ ਕੱਲ ਪਰਸੋ ਆਪਰੇਟ ਆਪਰੇਸ਼ਨ ਲੋਟਸ ਜਾਂ BBMP ਕਿੱਥੇ ਬੇ ਨੇ ਮੇਰੇ ਘਰ ਰਾਜਪੋਵੰਦ ਦੇ ਕਿਸੇ ਕੋਨੇ ਦਫਤਰ ਚ ਪੇਸ ਸਪੀਕਰ ਸਾਹਿਬ ਸੋ ਹਾ ਅਗਲੀ ਗੱਲ ਐਡੇ ਇੰਪੋਰਟੈਂਟ ਮਸਲੇ ਤੇ ਬਹਿਸ ਹੋ ਰਹੀ ਸਪੀਕਰ ਸਾਹਿਬ ਤੁਸੀਂ ਆਪੇ ਕਹੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਉਹਦੇ ਨਾਲ ਉੱਤੇ ਤੁਹਾਡੇ ਵਾਸਤੇ ਕੁਝ ਨਹੀਂ ਇਸ ਦੁਨੀਆ 'ਚ ਕੀ ਅੱਜ ਖੈਰੇ ਨੂੰ ਟਾਰਗੇਟ ਕਰਨਾ ਜ਼ਰੂਰੀ ਸੀ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਜਦੋਂ ਤੁਸੀਂ ਕਹਿ ਰਹੇ ਕਿ ਮੇਰੀ ਪਹਿਲੀ ਗੱਲ ਤਾਂ ਮੇਰਾ ਕੋਈ ਰਿਸ਼ਤੇਦਾਰ ਨਹੀਂ ਸੀ ਜੇ ਕੋਈ ਤੁਹਾਨੂੰ ਲੱਭਦਾ ਬੰਦਾ ਗੁਨਾਹ ਕਰ ਅੱਜ ਵੀ ਪਨਿਸ਼ ਕਰੋ ਉਸਨੂੰ ਸਾਡੇ ਪਿੰਡ ਦੇ ਬੰਦੇ ਮੇਰੇ ਨਾਲ ਨੇ ਸਪੀਕਰ ਸਾਹਿਬ ਗੇਟ ਅਸੀਂ ਬਣਵਾ ਕੇ ਦਿੱਤਾ ਉਹ ਬਲਤੇਰ ਸਿੰਘ ਦਾ ਪਰਿਵਾਰ ਅੱਜ ਵੀ ਮੈਂ ਇੱਥੇ ਵਿਧਾਨ ਸਭਾ 'ਚ ਪੇਸ਼ ਕਰ ਦੂੰਗਾ ਸਪੀਕਰ ਸਾ ਐਵੇਂ ਝੂਠ ਨਾ ਮਤ ਤੁਹਾਨੂੰ ਥੱਲਿਓ ਮਿਸਲੀਡਿੰਗ ਇਨਫੋਰਮੇਸ਼ਨ ਦਿੰਦੇ ਨੇ ਝੂਠੇ ਬੰਦੇ ਤੁਸੀਂ ਚੱਕਿਓ ਇਹ ਤਾਂ ਸਮਾਂ ਹੀ ਨਹੀਂ ਸੀ ਅੱਜ ਜੇ ਤੁਹਾਨੂੰ ਕੋਈ ਮੇਰੇ ਨਾਲ ਰੰਜਿਸ਼ ਆ ਕਿ ਮੈਂ ਕਿਸੇ ਨਿਊਜ਼ ਚੈਨਲ ਤੇ ਕੀ ਆ ਕੇ ਚਲੋ ਤੁਸੀਂ ਤੁਸੀਂ ਬਾਹਰ ਗੱਲ ਕਰੋ ਨਾ ਮੇਰੇ ਨਾਲ ਤੁਸੀਂ ਡਿਬੇਟ ਕੇ ਅਡਰੈਸ ਕਰੋ ਖੈਰ ਸਾਹਿਬ ਮੈਂ ਤੁਹਾਨੂੰ ਐਡਰੈਸ ਕਰਾਂ ਅਗਰ ਇਹਨਾਂ ਨੂੰ ਪਰਸਨਲ ਰੰਜਿਸ਼ ਆ ਮੇਰੇ ਨਾਲ ਇਹਨਾਂ ਨੂੰ ਕੋਈ ਸਮਾਂ ਮਿਥ ਲੈਣ ਮੰਤਰੀ ਜੀ ਬੈਠੇ ਨੇ ਓਪਨ ਡਿਬੇਟ ਪਬਲਿਕ ਸਭਾ ਲਾਉਣ ਦੀ ਤੇ ਆਪਾਂ ਉੱਥੇ ਗੱਲ ਕਰਦਾ ਮੇਰੀ ਤੁਹਾਨੂੰ ਇਹ رائے ਹੈਗੀ ਸਪੀਕਰ ਸਾਹਿਬ ਅਸੀਂ ਇਸ ਬਿੱਲ ਦੀ ਸਪੋਰਟ ਕਰਾਂਗੇ ਲੇਕਿਨ ਇਸ ਬਿੱਲ ਵਿੱਚ ਜਿਹੜੀਆਂ ਖਾਮੀਆਂ ਉਹਨਾਂ ਨੇ ਗਣਾਤੀਆਂ ਤੇ ਜਿਹੜੀ ਮੈਂ ਤੁਹਾਨੂੰ ਗੱਲ ਕਰਤੀ ਕਿ ਰੈਟਰੋਸਪੈਕਟਿਵ ਇਫੈਕਟ ਤੁਸੀਂ ਮੈਂਸ਼ਨ ਹੀ ਨਹੀਂ ਕੀਤਾ ਜਿਹੜੇ ਗੁਨਾਹਗਾਰ ਨਿਕਲ ਚੁੱਕੇ ਨੇ ਤੁਸੀਂ ਪਲਾਨ ਬਣਾ ਲਓ ਬਿੱਲ ਇਸੇ ਅਸੈਂਟ ਵੀ ਹੋਗਾ ਪ੍ਰੈਜ਼ੀਡੈਂਟ ਦਾ ਉਹਨਾਂ ਬੰਦਿਆਂ ਨੂੰ ਤੁਸੀਂ ਇਸ ਬਿੱਲ ਵਿੱਚ ਸਜ਼ਾ ਨਹੀਂ ਦੇ ਸਕਦੇ ਕ੍ਰਿਮੀਨਲ ਲਾਅ ਪ੍ਰੋਸੀਜਰ ਸੇਜ਼ ਦੈਟ ਯੂ ਕੈਨਨਟ ਪਨਿਸ਼ ਪੀਪਲ ਬਾਈ ਬ੍ਰਿੰਗਿੰਗ ਇਨ ਅ ਨਿਊ ਲਾਅ ਐਂਡ ਪਨਿਸ਼ ਦੀ 올ਡ ਕ੍ਰਾਈਮਸ ਇਨ ਅਕੋਰਡੈਂਸ ਵਿਦ ਦ ਨਿਊ ਲਾਅ ਦੂ ਕੈਨਨਟ ਡੂ ਇਟ ਸਪੀਕਰ ਸਾਹਿਬ ਸੋ ਇਹ ਤਾਂ ਮੇਰੇ ਚੰਦ ਸੀਗੇ ਜੇ ਮੁੜ ਕੇ ਸਮਾਂ ਦੇਵੋਗੇ ਆਈ ਕੈਨ ਰੈਪਰੇਟ ਮੋਰ ਜੀ ਧੰਨਵਾਦ ਥੈਂਕ ਯੂ ਆ ਆਪਣਾ ਦੇਖੋ ਮਨਜੀਤ ਜੀ ਬੈਠੋ ਹਾਂ ਮਦਵੀ ਜੀ ਕੀ ਕਹਿਣਾ ਤੁਹਾਨੂੰ ਇਹ ਕਹਿਣਾ ਕਿ ਗੱਲ ਆਈ ਹੈ ਕਿ ਰੈਟਰੋਸਪੈਕਟਿਵਲੀ ਲਾਗੂ ਕਰੋ ਕ੍ਰਿਮినਲ ਲਾ ਦੇ ਅੰਦਰ ਕਦੇ ਵੀ ਕੋਈ ਵੀ ਐਕਟ ਰੈਟਰੋਸਪੈਕਟਿਵਲੀ ਲਾਗੂ ਨਹੀਂ ਹੁੰਦਾ ਹਾਊਸ ਰੂਮ ਇਸ ਲਈ ਲਾ ਕੀਤਾ ਜਾਵੇ ਨਾ ਕੀਤਾ ਜਾਵੇ ਨਾ ਕੀਤਾ ਜਾਵੇ ਤੁਹਾਡੇ ਵੱਡੇ ਵੱਡੇ ਰਿਸ਼ਤੇਦਾਰ ਵੱਡੇ ਵੱਡੇ ਆਫੀਸਰ ਰਹੇ ਨੇ بڑے بڑے ਲੀਗਲਰ ਉਹਨਾਂ ਦੇ ਬ੍ਰੇਨ ਰਹੇ ਨੇ ਸੋ ਇਸ ਤਰ੍ਹਾਂ ਮਿਸਗਾਈਡ ਨਾ ਕੀਤਾ ਜਾਵੇ ਧੰਨਵਾਦ ਥੈਂਕ ਯੂ ਸ਼੍ਰੀਮਾਨ ਹਰਜੋਤ ਬੈਸ ਜੀ ABOVE